ਨਵਜੋਤ ਸਿੱਧੂ ਇੱਕ ਆਪਣੇ ਵਿਆਹਾਂ ਸ਼ਾਦੀਆਂ ਵਾਲਾ ਸੂਟ, ਜਿਹਨੂੰ ਕਦੇ ਕੋਈ ਕਿੱਧਰ ਦੇ ਦਿੰਦਾ, ਕੋਈ ਕਿੱਧਰ ਦੇ ਦਿੰਦਾ, ਨਾ ਉਹਨੂੰ ਖੋਲਦੇ ਨੇ ਨਾ ਸਮਾਉਂਦੇ ਨੇ। ਕਾਂਗਰਸ ਦੀ ਮਾੜੀ ਕਿਸਮਤ, ਉਹਨਾਂ ਨੇ ਖੋਲ ਵੀ ਲਿਆ ਤੇ ਨਾ ਹੁਣ ਮਿਣਿਆ ਜਾਂਦਾ ਨਾ ਵਾਪਸ ਪੈਂਦਾ। ਇੱਕ ਉਹ ਮਜੀਠੀਆ ਹਨਾ, ਚਾਰ ਪੰਜ ਜਣੇ ਨੇ ਇਹ। ਕੀ ਕੰਮ ਹੈ ਇਹਨਾਂ ਦਾ? ਕੁਰਸੀਆਂ ਖੁੱਸ ਗਈਆਂ, ਤੜਕੇ ਉੱਠ ਕੇ ਮੈਨੂੰ ਗਾਲਾਂ ਦੇਣੀਆਂ ਬਸ। ਕੈਨੇਡਾ 'ਚ ਬਰਫ਼ ਪੈ ਗਈ, ਭਗਵੰਤ ਮਾਨ ਅਸਤੀਫਾ ਦੇਵੇ। ਦੱਸੋ, ਜਰਮਨੀ 'ਚ ਕੋਈ ਕਿਸੇ ਗੱਲ ਤੇ ਦੰਗੇ ਹੋ ਗਏ, ਭਗਵੰਤ ਮਾਨ ਕਰ ਕੀ ਰਿਹਾ? ਅਸਲ 'ਚ ਨਾ ਉਹਨਾਂ ਦੇ ਸੁਪਨੇ 'ਚ ਭਗਵੰਤ ਮਾਨ ਨਹੀਂ, ਉਹਨਾਂ ਸੁਪਨੇ ਤੁਸੀਂ ਆਉਂਦੇ ਹੋ, ਤੁਸੀਂ ਕੀਤਾ ਨਾ ਕੰਮ ਇਹ। ਮੇਰੀ ਤਾਂ ਕੋਈ ਔਕਾਤ ਹੀ ਨਹੀਂ, ਮੈਂ ਤਾਂ ਇੱਕ ਛੋਟਾ ਜਿਹਾ ਸਤੌਜ ਪਿੰਡ ਤੋਂ ਮੈਸਾਂ ਦੀਆਂ ਪੂਛਾਂ ਫੜ ਕੇ ਟੋਬਿਆਂ 'ਚ ਤੈਰਾਕੀਆਂ ਸਿੱਖੀਆਂ, ਗੁੱਲੀ ਡੰਡਾ, ਫਿਰ ਥਾਪੀਆਂ ਨਾਲ ਕ੍ਰਿਕਟ ਖੇਡਣੀ, ਦਸਵੀਂ ਸਾਈਕਲ ਤੇ, ਤੇ ਜਦੋਂ ਜੂਨ ਦੇ ਵਿੱਚ ਡੂਢ ਵਜੇ ਛੁੱਟੀ ਹੁੰਦੀ ਹੈ ਨਾ, ਉਹ ਸਾਈਕਲ ਤੇ ਆਉਂਦੇ ਆ ਜਦੋਂ, ਤਾਂ ਫਿਰ ਜਦੋਂ ਸਾਈਕਲ ਦੀ ਚੈਨ ਲਹਿ ਜਾਂਦੀ ਹੈ ਨਾ, ਉਹ ਉਹੀ ਬੰਦਾ ਜਾਣਦਾ ਜਿਹੜਾ ਚੈਨ ਚੜਾਉਣੀ ਜਾਣਦਾ। ਇਹਨਾਂ ਨੂੰ ਕੀ ਪਤਾ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ ਇਹ ਸਾਰੇ, ਕਨਵੈਂਟ ਸਕੂਲਾਂ 'ਚ ਸਾਰੇ। ਅੱਜ ਇਹਨਾਂ ਦੇ ਮੈਂ ਨਾਂ ਲਏ ਨੇ, ਪੰਜਾਬੀ ਨਹੀਂ ਆਉਂਦੀ ਇਹਨਾਂ ਨੂੰ। ਪੰਜਾਬੀ ਬੋਲ ਕੇ ਮੈਂ ਇੱਥੋਂ ਤੱਕ ਕਹਿਤਾ, ਚਲੋ ਤੇਤੀ ਪਰਸੈਂਟ ਤਾਂ ਉਹੀ ਹੁੰਦਾ ਨਾ ਵੀ ਤੇਤੀ ਨੰਬਰ ਲੈਣੇ ਨੇ, ਚਲੋ ਮੈਂ ਹੋਰ ਵੀ ਛੋਟ ਦੇ ਦਿੰਦਾ, ਪੱਚੀ ਲੈ ਕੇ ਦਿਖਾ ਦੇਣਾ, ਪੰਜਾਬੀ ਦਾ ਪੇਪਰ ਦੇ ਕੇ ਦਿਖਾ ਦੇਣੇ ਸਾਰੇ ਜਾਣੇ। ਪੱਚੀ ਨੰਬਰ ਲੈ ਦੇਣ ਲਿਖਤੀ ਚ, ਮੈਂ ਮੰਨ ਲੂੰਗਾ ਨਾ। ਹੈ ਨਹੀਂ, ਮੈਨੂੰ ਪਤਾ ਹੈ। ਮਨਪ੍ਰੀਤ ਮਨਪ੍ਰੀਤ ਬਾਦਲ ਨਾਲ ਰਿਹਾ ਮੈਂ, ਪੰਜਾਬੀ ਦਾ ਅਖਬਾਰ ਮੈਂ ਪੜ੍ਹ ਕੇ ਸੁਣਾਉਂਦਾ ਹੁੰਦਾ ਸੀ। ਉਰਦੂ ਗੁਰਦਸ਼ੇ ਮਹਿਫਲੇ ਮਾਫੂਫ ਬਸਨ ਕੀ। ਮੈਂ ਕਿਹਾ ਜੀ ਸਮਝ ਹੀ ਨਹੀਂ ਆਉਂਦੀ ਕੀ ਬੋਲੀ ਜਾਂਦੇ ਹੋ। ਪੰਜਾਬੀ ਦੇ ਸ਼ਾਇਰਾਂ ਦੇ ਬਹੁਤ ਵਧੀਆ ਸ਼ੇਰ ਮੈਂ ਤੁਹਾਨੂੰ ਸਿਖਾਇਆ, ਪੰਜਾਬੀ ਬੋਲਿਆ ਕਰੋ ਜੀ। ਪਾਤਰ ਸਾਹਿਬ ਲਿਖਦੇ ਨੇ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਇਹ ਕਿਉਂ ਨਹੀਂ ਬੋਲਦੇ? ਕਿਉਂਕਿ ਇਹ ਪੜ੍ਹੇ ਹੀ ਨਹੀਂ ਉਹਨਾਂ ਨੇ, ਇਹ ਪੜ੍ਹੇ ਨਹੀਂ ਜੀ। ਪਾਤਰ ਸਾਹਿਬ ਲਿਖਦੇ ਨੇ, ਮੈਂ ਰਾਹਾਂ ਤੇ ਤੁਰਦਾ ਨਹੀਂ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਯੁੱਗਾਂ ਯੁੱਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ। ਕਦੇ ਵੀ ਨਹੀਂ ਸੋਚਿਆ, ਕਦੇ ਵੀ ਨਹੀਂ ਸੋਚਿਆ, ਹਮੇਸ਼ਾ ਸੋਚਿਆ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ, ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆ ਬਣਦੇ।
Thank you, love you two, love you three, four, five, six. ਕੋਈ ਨਹੀਂ, ਕੋਈ ਨਹੀਂ, ਜਜ਼ਬਾਤ ਨੇ। ਇਹਦੇ ਸਾਹਮਣੇ ਤਾਂ ਈਵੀਐਮ ਮਸ਼ੀਨ ਅੱਜ ਹੀ ਲਿਆ ਕੇ ਧਰ ਦੋ ਤਾਂ ਅੱਜ ਹੀ ਬਟਨ ਦੱਬ ਦੂਗਾ ਬਸ। ਇਹ ਜਜ਼ਬਾਤ ਨੇ ਲੋਕਾਂ ਦੇ, ਜਜ਼ਬਾਤ ਨੇ। ਬੜੇ ਦੁਖੀ ਕੀਤੇ ਯਾਰ ਇਹਨਾਂ ਨੇ। ਖੰਨਾ ਸਾਹਿਬ ਸਿਆਣੇ ਬੰਦੇ ਨੇ, ਉਮਰ ਤਜਰਬੇ ਵਾਲੀ ਹੈ, ਅੱਜ ਕਹਿ ਰਹੇ ਅੱਖਾਂ 'ਚੋਂ ਅੱਥਰੂ ਨੇ। ਕੀ ਲੈ ਕੇ ਜਾਣ? ਦੁਨੀਆ ਤੋਂ ਜਾਣਾ ਹਰੇਕ ਨੇ, ਕਿਸੇ ਨੇ ਪਹਿਲਾਂ ਕਿਸੇ ਨੇ ਮਗਰੋਂ। ਕੀ ਲੈ ਕੇ ਜਾਣਗੇ? ਨਮ ਅੱਖਾਂ। ਕੀ ਦੇਖਿਆ ਫਿਰ ਸਾਰੀ ਉਮਰ? ਆਹੀ ਲੀਡਰ ਤੇਈ ਸਾਲ ਦੀ ਉਮਰ 'ਚ ਭਗਤ ਸਿੰਘ ਜੀ ਨੇ ਫਾਂਸੀ ਦਾ ਰੱਸਾ ਚੁੰਮ ਲਿਆ। ਕਰਤਾਰ ਸਿੰਘ ਸਰਾਭਾ ਉੱਨੀ ਸਾਲ ਦਾ ਸੀ। ਸਾਢੇ ਤਿੰਨ ਸੌ ਏਕੜ ਜ਼ਮੀਨ ਹੈ ਸਰਾਭੇ ਪਿੰਡ 'ਚ, ਲੁਧਿਆਣੇ ਦੀਆਂ ਜੜ੍ਹਾਂ 'ਚ। ਜ਼ੀਰੋਆਂ ਲਾਉਂਦੇ ਥੱਕ ਜਾਓਗੇ ਜੇ ਉਸ ਉਸ ਜ਼ਮੀਨ ਦੀ ਕੀਮਤ ਪਾਉਣੀ ਹੋਵੇ। ਬਰਕਲੇ ਯੂਨੀਵਰਸਿਟੀ 'ਚ ਉਸ ਵੇਲੇ ਕੈਲੀਫੋਰਨੀਆ ਦੀ ਬਰਕਲੇ ਯੂਨੀਵਰਸਿਟੀ 'ਚ ਪਾਇਲਟ ਦਾ ਕੋਰਸ ਕਰ ਲਿਆ ਸੀ, ਪਾਇਲਟ ਬਣ ਗਏ ਸੀ ਉਸ ਵੇਲੇ। ਉੱਨੀ ਸਾਲ ਦੀ ਉਮਰ 'ਚ ਫਾਂਸੀ ਹੋ ਗਈ। ਐਸ ਕਰਕੇ ਫਾਂਸੀ ਹੋਈ ਸੀ, ਐਸ ਕਰਕੇ ਉਹਨਾਂ ਨੇ ਫਾਂਸੀ ਦੇ ਰੱਸੇ ਚੁੰਮੇ ਸੀ ਕਿ ਸਾਡੇ ਬਜ਼ੁਰਗ ਰੋਂਦੇ ਰਹਿਣ ਕਿ ਜੀ ਰੋਈ ਜਾਂਦੇ ਆ ਜੀ, ਰੋਈ ਜਾਂਦੇ ਆ ਜੀ, ਪਹਿਲਾਂ ਵਧੀਆ ਨਹੀਂ ਆਇਆ ਜੀ, ਉਹ ਲੁੱਟ ਗਿਆ ਜੀ, ਬਾਦਲ ਲੁੱਟ ਗਿਆ ਜੀ, ਕੈਪਟਨ ਲੁੱਟ ਗਿਆ। ਕਮਾਲ ਹੈ ਯਾਰ, ਕੀ ਇਹਨਾਂ ਨੇ ਯਾਰ ਗੰਦ ਪਾਇਆ ਇੱਥੇ ਪੰਜਾਬ 'ਚ। ਇਹਨਾਂ ਦੇ ਪੈਸੇ ਨਾਲ ਚਲੇ ਜਾਣਗੇ। ਧਰਮਰਾਜ ਤੋਂ ਲਿਖਾਈ ਬੈਠੇ ਹੋ ਕਿ ਤੁਹਾਡੇ ਪੈਸੇ ਨਾਲ ਆ ਸਕਦੇ ਆ, ਲੁੱਟ ਲਓ। ਜੋ ਦੇਖੋ ਜੋ ਦੇਖੋ ਲੁੱਟਣ ਤੇ ਬੰਨਿਆ ਯਾਰ ਲੱਕ। ਸ਼ਹੀਦਾਂ ਦੇ ਕੱਫਣਾਂ ਚੋਂ ਪੈਸੇ ਖਾ ਜਾਂਦੇ ਆ ਯਾਰ। ਯਾਰ ਸੱਤ ਘਰ ਤਾਂ ਡੈਣ ਵੀ ਛੱਡ ਦਿੰਦੀ ਐ, ਬਸ ਕਰੋ ਯਾਰ। ਮੇਰੇ ਕੋਲੇ ਫਾਈਲਾਂ ਆਉਂਦੀਆਂ, ਮੇਰਾ ਰੋਣਾ ਨਿਕਲ ਆਉਂਦਾ ਯਾਰ। ਲਹੂ ਨਾਲ ਲਿਖੀਆਂ ਹੋਈਆਂ ਫਾਈਲਾਂ ਨੇ, ਪੰਜਾਬ ਦੇ ਲੋਕਾਂ ਦੇ ਲਹੂ ਨਾਲ ਲਿਖੀਆਂ ਹੋਈਆਂ ਫਾਈਲਾਂ। ਕੋਈ ਤਾਂ ਕਦੇ ਤਾਂ ਕੋਈ ਫੈਸਲਾ ਪੰਜਾਬ ਦੇ ਹੱਕ 'ਚ ਲੈ ਲਿਆ ਹੋਵੇ, ਨਹੀਂ ਲਿਆ, ਸੌਰੀ ਨਹੀਂ ਲਿਆ। ਹਮੇਸ਼ਾ ਆਪਦੇ ਚਾਚੇ, ਆਪਦੇ ਪੁੱਤ, ਆਪਦੇ ਭਤੀਜੇ, ਆਪਦੇ ਸਾਲੇ, ਆਪਦੇ ਜੀਜੇ, ਬਸ ਇਹ ਤੋਂ ਬਾਅਦ ਸੋਚਿਆ ਹੀ ਨਹੀਂ। ਹੁਣ ਕਹਿੰਦੇ ਪਰਿਵਾਰ ਪੰਜਾਬ ਬਚਾਓ, ਉਹ ਤੁਹਾਡੇ ਤੋਂ ਤਾਂ ਬਚਾਇਆ ਹਜੇ ਹੁਣੀ। ਪੰਜਾਬ ਬਚਾਓ ਨਹੀਂ, ਪਰਿਵਾਰ ਬਚਾਓ ਹੈ। ਤੁਸੀਂ ਪ੍ਰੋਗਰਾਮ ਦੇਖੋ ਕਿੱਥੇ ਕਿੱਥੇ ਕੀਤੇ ਨੇ ਇਹਨਾਂ ਨੇ। ਪਹਿਲਾ ਮਜੀਠੇ ਮੇਰਾ ਸਾਲਾ ਬਚਾਓ, ਦੂਜਾ ਕੈਰੋਂ ਮੇਰਾ ਭਾਈਆ ਬਚਾਓ, ਤੀਜਾ ਫਿਰੋਜ਼ਪੁਰ ਮੈਨੂੰ ਬਚਾਓ, ਚੌਥਾ ਬਠਿੰਡੇ ਭਰਜਾਈ ਬਚਾਓ। ਉਹ ਤੋਂ ਬਾਅਦ ਕਹਿੰਦੇ ਪ੍ਰੋਗਰਾਮ ਖਤਮ, ਬਸ ਬਚਾ ਲਿਆ ਜਿੰਨਾ ਬਚਾਉਣਾ ਸੀ ਅਸੀਂ। ਉਹ ਕਦੇ ਇੱਧਰ, ਕਦੇ ਬਾਬਾ ਡੇਰਾ ਬਾਬਾ ਨਾਨਕ, ਬਾਬਾ ਬਕਾਲੇ ਕਨੀ ਇੱਧਰ, ਕਿਤੇ ਇੱਧਰ ਜੰਡਿਆਲਾ ਗੁਰੂ, ਇੱਧਰ ਕਿਤੇ ਗਰੀਬ ਦੇ ਹੱਕ 'ਚ ਵੀ ਆ ਜਾਂਦੇ ਨਾ ਪਰਿਵਾਰ।
ਪਰਿਵਾਰ ਬਚਾਓ। ਕਿਉਂ ਬਚਾਈਏ ਪਰਿਵਾਰ ਵੀ? ਅਸੀਂ ਠੇਕਾ ਲਿਆ ਉਸ ਪਰਿਵਾਰ ਦਾ? ਇਸ ਪਰਿਵਾਰ ਨੇ ਜਿੰਨੇ ਘਰਾਂ 'ਚ ਸੱਥਰ ਵਿਛਾਏ ਨੇ, ਭਾਵੇਂ ਚਿੱਟੇ ਦੇ ਰੂਪ 'ਚ, ਭਾਵੇਂ ਬੇਅਦਬੀਆਂ ਦੇ ਰੂਪ 'ਚ, ਤੇ ਕੀ ਕੀ ਅਸੀਂ ਕਿਉਂ ਪਰਿਵਾਰ ਬਚਾਈਏ ਇਹਨਾਂ ਦਾ? ਕਹਿੰਦੇ ਤੁਹਾਡਾ ਫਰਜ਼ ਬਣਦਾ ਸਾਡਾ ਪਰਿਵਾਰ ਬਚਾਓ, ਫਰਜ਼ ਬਣਦਾ ਸਾਡਾ। ਹੱਦ ਆ ਯਾਰ। ਮੈਂ ਤੁਹਾਡੇ ਤੋਂ ਵੋਟਾਂ ਮੰਗਣ ਨਹੀਂ ਆਇਆ। ਜੇ ਮੇਰੇ ਕੰਮ ਚੰਗੇ ਲੱਗਣਗੇ ਵੋਟਾਂ ਪਾ ਦਿਓ। ਨਹੀਂ, ਮੈਂ ਇਸ ਕੰਮ ਤੇ ਨਹੀਂ ਹੈਗਾ ਕਿ ਹਰ ਵਾਰੀ ਮੈਂ ਹੱਥ ਬੰਨ੍ਹ ਕੇ। ਮੈਂ ਸੰਗਰੂਰ ਦੇ ਵਿੱਚ ਚੌਦਾਂ ਚ ਫੋਟੋਆਂ ਲਾਈਆਂ, ਮੈਨੂੰ ਹੱਥ ਬੰਨਣੇ ਪੈ ਗਏ, ਐਂ ਫੋਟੋ ਖਿਚਾਉਣੀ ਪੈ ਗਈ। ਮੈਂ ਕਿਹਾ, ਮੈਂ ਨਾਲ ਇਹ ਵੀ ਕਹਿੰਦਾ ਰਿਹਾ ਕਿ ਮੇਰੀ ਫੋਟੋ ਹੱਥ ਬੰਨੇ ਵਾਲੀ ਹੈ, ਵੀ ਮੈਂ ਅਪੀਲ ਕਰਦਾ ਮੈਨੂੰ ਵੋਟਾਂ ਪਾ ਦਿਓ, ਪਰ ਪੰਜ ਸਾਲਾਂ ਬਾਅਦ ਦੁਬਾਰੇ ਆਉਂਗਾ ਨਾ, ਜੇ ਹੱਥ ਬੰਨ ਕੇ ਫੇਰ ਵੀ ਫੋਟੋ ਖਿਚਾਉਣੀ ਪੈਗੀ, ਲੱਖ ਲਾਹਨਤ ਹੈ ਫਿਰ ਮੇਰੀ ਰਾਜਨੀਤੀ ਤੇ। ਮੈਂ ਕਿਹਾ ਅਗਲੀ ਵਾਰ ਹੱਥ ਨਹੀਂ ਬੰਨੂਗਾ, ਕੰਮਾਂ ਤੇ ਵੋਟਾਂ ਪਾਓਗੇ, ਕੰਮਾਂ ਤੇ ਵੋਟਾਂ ਪਾਓਗੇ। ਅਗਲੀ ਵਾਰ ਐਂ ਖਿਚਾਈ ਸੀ ਐਂ। ਇਹ ਸਾਰੇ ਹੋ ਬਾਦਲ ਸਾਹਿਬ ਦੀਆਂ ਫੋਟੋਆਂ, ਇੱਕ ਮੌਕਾ ਹੋਰ ਦਿਓ। ਅਸੀਂ ਮੌਕੇ ਦਿੰਦੇ ਦਿੰਦੇ ਥੱਕ ਗਏ, ਉਹ ਇਹ ਮੌਕੇ ਮੰਗਦੇ ਨਹੀਂ ਥੱਕੇ। ਬਸ ਕਰੋ ਯਾਰ, ਕਦੇ ਤਾਂ ਰਿਟਾਇਰ ਹੋ ਜਾਇਆ ਕਰੋ। ਰਿਟਾਇਰ ਹੀ ਨਹੀਂ ਹੁੰਦੇ। ਤਿੰਨ ਬੰਦੇ ਇਧਰੋਂ ਫੜਦੇ ਆ, ਚਾਰ ਇਧਰੋਂ ਫੜਦੇ ਆ, ਐਂ ਲੈ ਕੇ ਜਾਂਦੇ ਆ। ਵਾਹ, ਇੱਕ ਮੌਕਾ ਲੈ। ਹੇ ਰੱਬਾ, ਕੋਈ ਨਵੇਂ ਮੁੰਡਿਆਂ ਨੂੰ ਕੰਮ ਕਰ ਲੈਣ ਦੋ ਯਾਰ, ਨਵੇਂ ਆਈਡੀਏ, ਨਵਾਂ ਜੋਸ਼, ਦੁਨੀਆ ਬਦਲ ਗਈ, ਬਸ ਕਰੋ ਹੁਣ। ਸੋ ਬਦਲਣਾ ਪਊਗਾ। ਤੁਸੀਂ ਤਾਂ ਬਦਲਤਾ, ਤੁਸੀਂ ਤਾਂ ਕਮਾਲ ਕਰਤੀ, ਤੁਸੀਂ ਤਾਂ ਬਾਨਵੇਂ ਦੇਤੇ, ਬਾਨਵੇਂ ਵੀ ਹੈ ਸ਼ਹਿਰੀ ਵਰਗੇ ਦੇਤੇ। ਜਵਾਕ ਜਵਾਕ ਨੇ, ਬੱਚੇ ਨੇ, ਰਾਜਨੀਤੀ ਤਾਂ ਬੱਚੇ ਨੇ, ਹਜੇ ਬਹੁਤ ਲੰਬੀ ਉਮਰ, ਐਕਸਪੀਰੀਅੰਸ ਹੋਊਗਾ, ਤਜਰਬਾ ਹੋਊਗਾ, ਜ਼ਿੰਮੇਵਾਰੀਆਂ ਵੀ ਵਧਣਗੀਆਂ ਬਹੁਤ, ਤਜਰਬੇ ਨਾਲ ਜ਼ਿੰਮੇਵਾਰੀਆਂ ਵਧਦੀ। ਮੈਂ ਪਹਿਲੀ ਇਲੈਕਸ਼ਨ ਹਾਰ ਗਿਆ ਸੀ ਲਹਿਰੇ ਗਾਗੇ ਤੋਂ, ਭੱਠਲ ਵਿਰੁੱਧ ਲੜਿਆ ਸੀ, ਮਨਪ੍ਰੀਤ ਬਾਦਲ ਦੀ ਪਾਰਟੀ ਪੀਪੀਪੀ ਵੱਲੋਂ, ਪਤੰਗ ਚੋਣ ਨਿਸ਼ਾਨ ਸੀ, ਮੈਂ ਹਾਰ ਗਿਆ। ਮੈਨੂੰ ਥੋੜਾ ਜਿਹਾ ਦੁੱਖ ਹੋਇਆ, ਯਾਰ ਮੈਂ ਤਾਂ ਸਾਰਾ ਕੁਝ ਛੱਡਤਾ, ਲੋਕ ਯਾਰ ਹਜੇ ਵੀ ਉੱਥੇ ਹੀ ਖੜੇ ਨੇ। ਪਰ ਮੈਨੂੰ ਕਿਸੇ ਨਾ ਬਜ਼ੁਰਗ ਨੇ ਇੱਕ ਗੱਲ ਦੱਸੀ, ਕਹਿੰਦਾ ਪਰਮਾਤਮਾ ਜੋ ਕਰਦਾ ਨਾ ਸਹੀ ਕਰਦਾ। ਮੈਂ ਕਿਹਾ ਬਜ਼ੁਰਗੋ ਹਾਰ ਗਏ, ਹੁਣ ਇਹ ਚ ਸਹੀ ਕੀ ਹੈ ਮੈਨੂੰ ਦੱਸਿਓ। ਉਹਨੇ ਮੈਨੂੰ ਇੱਕ ਛੋਟੀ ਜਿਹੀ ਕਹਾਣੀ ਸੁਣਾਈ। ਕਹਿੰਦੇ ਅਕਬਰ ਬਾਦਸ਼ਾਹ ਆ ਇੱਥੇ ਹੀ ਕਲਾਨੌਰੀ ਹੋਈ ਸੀ ਨਾ ਦਸਤਾਰਬੰਦੀ, ਅਕਬਰ ਬਾਦਸ਼ਾਹ ਆਪਣੇ ਹਾਥੀਆਂ ਦੇ ਘੋੜਿਆਂ ਦੇ ਕਾਫਲੇ ਸਮੇਤ ਸ਼ਿਕਾਰ ਖੇਡਣ ਚਲਿਆ ਗਿਆ। ਰੱਬ ਜੋ ਕਰਦਾ ਸਹੀ ਕਰਦਾ, ਇਹ ਸੁਣ ਲਿਓ।
ਬੀਰਬਲ ਵੀ ਨਾਲ ਹੁੰਦਾ ਸੀ। ਕਿਤੇ ਅਕਬਰ ਨੇ ਜਦੋਂ ਉੱਥੇ ਜਾ ਕੇ ਤਿਆਰੀ ਕਰਦਾ ਸੀ ਵੀ ਹੁਣ ਮੈਂ ਸ਼ਿਕਾਰ ਖੇਡਣ ਜਾਣਾ ਅੰਦਰ, ਤਲਵਾਰ ਕੱਢੀ ਤਾਂ ਆਪਦਾ ਹੀ ਗੂਠਾ, ਪੂਰਾ ਗੂਠਾ ਵੱਢਿਆ ਗਿਆ। ਰੋਵੇ ਪਿੱਟੇ ਮੇਰਾ ਗੂਠਾ। ਵੈਦ ਚੱਲਦੇ ਸੀ ਨਾਲ, ਜਿਵੇਂ ਅੱਜ ਵੀ ਮੁੱਖ ਮੰਤਰੀ ਦੇ ਨਾਲ ਵੀ ਐਂਬੂਲੈਂਸ ਚੱਲਦੀ, ਡਾਕਟਰ ਚੱਲਦੇ ਨੇ, ਉਦੋਂ ਵੈਦ ਚੱਲਦੇ ਸੀ। ਵੈਦ ਆਏ, ਵੈਦਾਂ ਨੇ ਦਵਾਈ ਦੱਪਾ ਸ਼ੁਰੂ ਕਰਨਾ ਕੀਤਾ। ਇਹਨਾਂ ਨੂੰ ਬੀਰਬਲ ਆ ਗਿਆ। ਬੀਰਬਲ ਕਹਿੰਦਾ ਕੀ ਹੋ ਗਿਆ? ਅਕਬਰ ਕਹਿੰਦਾ ਬੀਰਬਲ ਯਾਰ ਮੇਰਾ ਗੂਠਾ ਵੱਢਿਆ ਗਿਆ ਆਪਦੀ ਤਲਵਾਰ ਨਾਲ ਹੀ। ਕਹਿੰਦਾ ਜੀ ਜੋ ਕਰਦਾ ਪਰਮਾਤਮਾ ਸਹੀ ਕਰਦਾ, ਵਧੀਆ ਹੋ ਗਿਆ। ਕਹਿੰਦਾ ਉਹ ਬਹੁਤ ਗੁੱਸੇ ਹੋਇਆ ਬਾਦਸ਼ਾਹ, ਕਹਿੰਦਾ ਯਾਰ ਮੇਰਾ ਗੂਠਾ ਵੱਢਿਆ ਗਿਆ, ਇਹ ਕਹਿੰਦਾ ਸਹੀ ਹੋਇਆ, ਤੁਸੀਂ ਮੇਰੇ ਗੂਠੇ ਦੀ ਬਾਅਦ ਚ ਕਰਿਓ ਪੱਟੀ, ਪਹਿਲਾਂ ਮੈਂ ਹੁਕਮ ਦੇਣਾ ਬੀਰਬਲ ਨੂੰ ਫਾਂਸੀ ਦੇ ਦਿਓ ਜਾ ਕੇ ਮਹਿਲਾਂ 'ਚ। ਲਓ ਜੀ ਬੀਰਬਲ ਨੂੰ ਬੰਨਿਆ, ਬਾਹਾਂ ਪਿੱਛੇ ਬੰਨੀਆਂ। ਉਹ ਤਾਂ ਆਰਡਰ ਹੀ ਹੁੰਦੇ, ਸਿੱਧੇ ਆਰਡਰ ਹੀ ਹੁੰਦੇ ਸੀ, ਕਿਹੜਾ ਕਾਨੂੰਨ ਸੀ ਕੋਈ। ਲਓ ਜੀ ਉਹਨੂੰ ਲੈ ਗਏ ਮਹਿਲਾਂ ਵੱਲ ਨੂੰ ਵੀ ਫਾਂਸੀ ਦੇਣੀ ਹੈ ਇਹਨੂੰ। ਤੇ ਪੱਟੀ ਪੁੱਟੀ ਕਰਾ ਕੇ ਅਕਬਰ ਸ਼ਿਕਾਰ ਖੇਡਣ ਚਲਾ ਗਿਆ, ਥੋੜਾ ਜਿਹਾ ਅੰਦਰ ਚਲਾ ਗਿਆ ਜੰਗਲ ਦੇ। ਉੱਥੇ ਕੋਈ ਆਦੀਵਾਸੀ ਸੀਗੇ, ਜੰਗਲ ਦੇ ਜੋ ਵਾਸੀ ਸੀਗੇ, ਉਹਨਾਂ ਨੇ ਫੜ ਲਿਆ ਜੀ। ਉਹਨੇ ਅਕਬਰ ਫੜ ਲਿਆ, ਕਹਿੰਦੇ ਆ ਜਾਵੇ। ਉਹਨੇ ਜਾ ਕੇ ਨਾ ਇੱਕ ਧੂਈ ਜੀ ਲਾਈ ਹੋਈ ਸੀ, ਪਿੱਪਲ ਤੇ ਟੰਗ ਲਿਆ ਪੁੱਠਾ ਅਕਬਰ। ਕਹਿੰਦੇ ਵੀ ਅਸੀਂ ਨਾ ਹਰੇਕ ਸਾਲ ਆਪਦੇ ਦੇਵਤੇ ਨੂੰ ਇੱਕ ਬਲੀ ਦਿੰਦੇ ਹੁੰਦੇ ਆ ਬੰਦੇ ਦੀ, ਬਸ ਸਾਨੂੰ ਬੰਦਾ ਚਾਹੀਦਾ ਹੁੰਦਾ, ਅੱਜ ਤੂੰ ਉੱਥੇ ਆ ਗਿਆ। ਅਕਬਰ ਨੇ ਆਖਿਆ ਮਾਰੇ ਗਏ ਬਈ। ਉਹਨਾਂ ਨੇ ਆਪਦਾ ਭਾਈ ਪਾ ਕੇ ਅੱਗ 'ਚ ਕੋਈ ਜੋ ਵੀ ਉਹਨਾਂ ਦੀ ਸਮੱਗਰੀ ਸੀ, ਹੂ ਹਾ ਭੂਹਾ ਜੋ ਵੀ ਉਹਨਾਂ ਨੇ ਕਰਨਾ ਸੀ, ਮੰਤਰ ਪੜ੍ਹੇ। ਲਓ ਜੀ ਕਹਿੰਦੇ ਕੱਢੋ ਤਲਵਾਰ। ਕੱਢੀ ਤਲਵਾਰ ਕੇ ਗਲ ਵੱਢਣਾ, ਐ ਗਲ ਵਾਸਤੇ ਐ ਕੀਤੀ ਹੋਈ ਸੀ। ਇੱਕ ਬਜ਼ੁਰਗ ਕਹਿੰਦਾ ਰੁਕੋ ਓਏ ਰੁਕੋ ਰੁਕੋ ਰੁਕੋ। ਆਦੀਵਾਸੀਆਂ ਦਾ ਬਜ਼ੁਰਗ ਕਹਿੰਦਾ ਓਏ ਦੇਵਤਾ ਗੁੱਸੇ ਹੋ ਜੂ ਆਪਣੇ ਨਾਲ, ਨਾਰਾਜ਼ਗੀ ਹੋ ਜੂਗੀ, ਕਹਿਰ ਹੋ ਜੂ ਆਪਣੇ ਤੇ। ਓਏ ਦੇਵਤਾ ਪੂਰੇ ਬੰਦੇ ਦੀ ਬਲੀ ਮੰਗਦਾ, ਇਹਦਾ ਗੂਠਾ ਹੈ ਨਹੀਂ, ਇਹ ਪੂਰਾ ਬੰਦਾ ਨਹੀਂ ਹੈਗਾ, ਇਹ ਛੱਡ ਦੋ, ਇਹਨੂੰ ਛੱਡ ਦੋ। ਲਓ ਜੀ ਅਕਬਰ ਨੂੰ ਛੱਡਤਾ। ਅਕਬਰ ਆਇਆ, ਘੋੜੇ ਤੇ ਚੜਿਆ, ਕਹਿੰਦਾ ਸ਼ੁਕਰ ਆ ਯਾਰ ਬਚ ਗਏ। ਕਹਿੰਦਾ ਬੀਰਬਲ ਸਹੀ ਕਹਿੰਦਾ ਸੀ, ਰੱਬ ਜੋ ਕਰਦਾ ਸਹੀ ਕਰਦਾ। ਕਹਿੰਦਾ ਚੱਲ ਮੈਂ ਤਾਂ ਬਚ ਗਿਆ, ਹੁਣ ਕਿਤੇ ਬੀਰਬਲ ਨਾ ਟੰਗਤਾ ਹੋਵੇ ਉਹਨਾਂ ਨੇ। ਉਦੋਂ ਕਿਹੜਾ ਕੋਈ WhatsApp ਹੁੰਦਾ ਸੀ ਹੈਨਾ ਵੀ ਉਹ ਮੈਸੇਜ ਦੇ ਦੇਣਗੇ। ਤੇ ਲਓ ਜੀ ਭਜਾਇਆ ਘੋੜਾ, ਮਹਿਲਾਂ 'ਚ ਗਏ, ਬੀਰਬਲ ਦੇ ਗਲ 'ਚ ਪਾਈ ਬੈਠੇ ਰੱਸਾ, ਬਸ ਫੱਟਾ ਹੀ ਖਿੱਚਣਾ ਸੀ। ਕਹਿੰਦਾ ਰੁਕੋ ਰੁਕੋ, ਕੱਢ ਦੋ ਰੱਸਾ, ਕੱਢ। ਸਾਰੀ ਕਹਾਣੀ ਦੱਸੀ। ਕਹਿੰਦਾ ਯਾਰ ਬੀਰਬਲ ਐਂ ਗੱਲ ਹੋਈ, ਤੂੰ ਯਾਰ ਸਹੀ ਕਿਹਾ ਸੀ, ਰੱਬ ਜੋ ਕਰਦਾ ਸਹੀ ਕਰਦਾ ਯਾਰ, ਮੈਂ ਤੈਨੂੰ ਫਾਂਸੀ ਦਾ ਹੁਕਮ ਦੇਤਾ। ਕਹਿੰਦਾ ਯਾਰ ਬੀਰਬਲ ਮੈਂ ਤੇਥੋਂ ਮਾਫੀ ਮੰਗਦਾ ਵੀ ਮੈਂ ਤੈਨੂੰ ਫਾਂਸੀ ਦਾ ਹੁਕਮ ਦੇਤਾ। ਉਹ ਕਹਿੰਦਾ ਜਿਹੜਾ ਫਾਂਸੀ ਦਾ ਹੁਕਮ ਵੀ ਦਿੱਤਾ ਨਾ ਬਾਦਸ਼ਾਹ, ਰੱਬ ਜੋ ਕਰਦਾ ਸਹੀ ਕਰਦਾ, ਇਹ ਵੀ ਸਹੀ ਕੀਤਾ ਤੁਸੀਂ। ਕਹਿੰਦਾ ਯਾਰ ਮੈਂ ਤੈਨੂੰ ਫਾਂਸੀ ਦਾ ਹੁਕਮ ਦੇਤਾ, ਤੂੰ ਇਹਨੂੰ ਵੀ ਕਹੀ ਜਾਂਦਾ ਵੀ ਰੱਬ ਜੋ ਕਰਦਾ ਸਹੀ ਕਰਦਾ। ਬੀਰਬਲ ਕਹਿੰਦਾ ਜਿਹੜੇ ਤਰੀਕੇ ਨਾਲ ਤੁਸੀਂ ਕਹਾਣੀ ਸੁਣਾਈ ਹੈ, ਮੈਂ ਤੁਹਾਡੇ ਨਾਲ ਹੋਣਾ ਸੀ, ਉਹਨਾਂ ਨੇ ਮੈਨੂੰ ਟੰਗ ਲੈਣਾ ਸੀ।
ਸੋ ਅੰਗੂਠਾ ਵੱਢਣ ਕਰਕੇ ਤੁਸੀਂ ਬਚ ਗਏ, ਫਾਂਸੀ ਦੇ ਆਰਡਰ ਕਰਕੇ ਮੈਂ ਬਚ ਗਿਆ। ਰੱਬ ਜੋ ਕਰਦਾ। ਫਿਰ ਚਾ ਦੋ ਸਾਲਾਂ ਬਾਅਦ ਜਦੋਂ ਸੰਗਰੂਰ ਤੋਂ ਜਿੱਤਿਆ ਮੈਂ, ਫਿਰ ਜਦੋਂ ਪਾਰਲੀਮੈਂਟ ਜਾ ਕੇ ਮੈਂ ਕਿਹਾ, "ਬਤਾਈਏ ਮੋਦੀ ਜੀ, ਅੱਛੇ ਦਿਨ ਕਬ ਆਨੇ ਵਾਲੇ ਹੈ?" ਉਦੋਂ ਲੋਕਾਂ ਨੂੰ ਪਤਾ ਲੱਗਿਆ, ਨਹੀਂ ਲਹਿਰੇ ਗਾਗੇ ਦੇ ਐਮਐਲਏ ਰਹਿ ਜਾਂਦੇ ਬਸ। ਰੱਬ ਜੋ ਕਰਦਾ ਉਹਨੂੰ ਪਤਾ ਹੁੰਦਾ ਮੈਂ ਇਸ ਬੰਦੇ ਤੋਂ ਕੋਈ ਹੋਰ ਕੰਮ ਲੈਣਾ, ਇਹਨੂੰ ਹਜੇ ਇੱਧਰ ਕਰਕੇ ਤੋਂ ਵੱਡਾ ਪਰਮਾਤਮਾ ਉਹ ਹੈ, ਉਹ ਤੋਂ ਵੱਡਾ ਕੋਈ ਨਹੀਂ।